ਨਹੀਂ ਸਰ, ਇੱਧਰ ਦੇਖਿਓ ਸਾਹਮਣੇ। ਨਹੀਂ ਸਰ, ਇੱਧਰ ਦੇਖਿਓ ਸਰ ਜੀ, ਇੱਧਰ। ਨਹੀਂ ਸਰ, ਇੱਧਰ ਦੇਖਿਓ, ਇੱਧਰ ਹੀ। ਹਾਂਜੀ, ਇਹ ਇੱਧਰ ਜੀ ਸਰ, ਇੱਧਰ। ਓਕੇ ਜੀ।
ਚਲੋ ਜੀ, ਤਾੜੀਆਂ ਉੱਪਰ ਜੀ, ਉੱਪਰ ਹੈ ਜੀ।
ਜੀ ਸਰ, ਚਲੋ ਚਲੋ, ਆਓ ਜੀ ਆਓ, ਚਲੋ ਚਲੋ ਚਲੋ।
ਸਰ, ਮਾੜਾ ਜਿਹਾ ਖਿੱਚੋ। ਹਾਂਜੀ। ਭਾਰਤ ਮਾਤਾ ਦੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ!
Indian National Congress!
ਹਾਂਜੀ ਸਰ।
Indian National Congress! Deepu ਜੀ, ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਇਹ ਪੈਸੇ ਖਾਲੀ ਕਰ ਲੈਣ, ਪਿੱਛੇ ਕੁਰਸੀਆਂ ਤਾਂ ਹੋਰ ਲਵਾਤੀਆਂ। ਚੰਨੀ ਸਾਹਿਬ, ਸਾਡੇ ਕੋਲ ਕੁਰਸੀਆਂ, ਉਹਨਾਂ ਨੂੰ ਫੇਰ ਮੇਰੀ ਬੇਨਤੀ ਆ ਵੀ ਕੁਰਸੀਆਂ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ ਔਰ ਸਟੇਜ ਤੋਂ ਥੋੜੇ ਮੇਰੇ ਭਰਾ ਸਾਈਡ ਤੇ ਹੋ ਜਾਓ। ਮੇਰੇ ਪੱਤਰਕਾਰ ਭਰਾਵਾਂ ਨੂੰ ਮੇਰੀ ਬੇਨਤੀ ਆ, ਉਹ ਵਿਅਕਤੀ ਸਾਡੇ ਲੀਡਰਾਂ ਦੇ ਵਿਚਾਰ ਸੁਣ ਸਕਣ। ਦੀਪੂ ਭਾਜੀ ਨੂਰਮਹਿਲ ਤੋਂ।
ਦਿਵਸ ਵੀ ਆ ਔਰ ਸਾਡੇ ਜਿਹੜੇ ਦਫ਼ਤਰ ਦਾ ਉਦਘਾਟਨ ਵੀ ਕੀਤਾ ਜਾ ਰਿਹਾ ਨਕੋਦਰ ਦੇ ਵਿੱਚ ਔਰ
ਸਰਦਾਰ ਚਰਨਜੀਤ ਸਿੰਘ ਚੰਨੀ।
ਬੰਦੇ ਬਹੁਤ ਆ, ਆਵਾਜ਼ ਹੈ ਨਹੀਂ, ਆਵਾਜ਼ ਤੁਹਾਡੀ ਹੈ ਨਹੀਂ। ਚਾਹ ਪੀਤੀ ਆ ਕੇ ਡਾਕਟਰ ਸਾਹਿਬ ਤੁਹਾਡੇ ਪੁੱਤ।
Indian National Congress, Channi, doctor Navjot Singh Dahiya, Shri Rahul Gandhi, Shri Mallikarjun Kharge, Shrimati Sonia Gandhi.
ਮੈਂ ਦੀ ਜਿੰਦ ਜਾਨ, ਸਾਡੇ ਸਾਬਕਾ ਮੁੱਖ ਮੰਤਰੀ ਤੇ ਤੁਹਾਡੀ ਸਾਰਿਆਂ ਦੀ ਮਿਹਨਤ ਸਦਕਾ ਲਈ ਵੀ ਕਦੀ ਨਕੋਦਰ ਤੋਂ ਪਰੇ ਨਹੀਂ ਗਿਆ। ਹਰ ਰੋਜ਼ ਘੱਟ ਤੋਂ ਘੱਟ ਪੰਜ ਤੋਂ ਸੱਤ ਪ੍ਰੋਗਰਾਮ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਕੀਤੇ। ਖਿਮਾ ਦਾ ਜਾਚਕ ਹੈ ਜੇ ਕੋਈ ਬੋਲਦਿਆਂ ਜਾਂ ਕਿਸੇ ਦੇ ਆਦਰ ਸਤਿਕਾਰ ਦੇ ਵਿੱਚ ਕੋਈ ਕੁਰਸੀਆਂ ਦੀ ਕਮੀ ਪੇਸ਼ੀ ਕਰਕੇ ਜਾਂ ਜਗ੍ਹਾ।
ਪਾਰਲੀਮੈਂਟ ਜਲੰਧਰ ਸਾਹਿਬ ਚਰਨਜੀਤ ਸਿੰਘ ਚੰਨੀ ਸਾਹਿਬ, ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਡੇ
ਭਾਈ ਪ੍ਰੈਸ ਵਾਲਿਆ ਵੀਰ ਜੀ, ਆਦੇ ਖੱਟ ਜੋੜੇ। ਜਲੰਧਰ ਸਰਦਾਰ ਨਵਜੋਤ ਸਿੰਘ ਦਹੀਆ ਜੀ ਨੂੰ ਵੀ ਜਗ੍ਹਾ ਮਿਲ ਗਈ, ਧੰਨਵਾਦ ਤੁਹਾਡਾ। ਮੈਂ ਵੀ ਇੱਥੇ ਆ ਕੇ ਬੈਠੇ ਕਰੂੰਗਾ ਇੱਕ ਦਿਨ, ਤਾਂ ਕਿ ਸਾਰਿਆਂ ਨੂੰ ਤੁਹਾਨੂੰ ਮਿਲ ਸਕਾਂ ਤੇ ਗੱਲਾਂ ਬਾਤਾਂ ਕਰ ਸਕਾਂ।
ਹਾਂਜੀ।
ਕਰੀਏ ਜੀ।
ਅੱਜ ਨਕੋਦਰ ਹਲਕੇ ਦੇ ਵਿੱਚ ਕਾਂਗਰਸ ਕਮੇਟੀ ਦਾ ਦਫ਼ਤਰ ਖੋਲ੍ਹਿਆ ਗਿਆ, ਉਹਦਾ ਉਦਘਾਟਨ ਹੋਇਆ।
ਹਾਂਜੀ
ਗਣਤੰਤਰਤਾ ਦਿਵਸ ਹੈ। ਮੈਂ ਸਾਰੇ ਨਕੋਦਰ ਹਲਕੇ ਦੇ ਲੋਕਾਂ ਨੂੰ, ਖਾਸ ਤੌਰ ਤੇ ਨਵਜੋਤ ਸਿੰਘ ਦਹੀਆ ਜੀ, ਜਿਹੜੇ ਕਿ ਸਾਡੇ ਹਲਕਾ ਇੰਚਾਰਜ ਹੈ, ਜਿਨ੍ਹਾਂ ਵੱਲੋਂ ਇਹ ਖਾਸ ਉਪਰਾਲਾ ਕੀਤਾ ਗਿਆ, ਉਹਨਾਂ ਨੂੰ ਤੇ ਕਾਂਗਰਸ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਦਾ ਦਫ਼ਤਰ ਹੈ ਜਿਹੜਾ ਸਾਡਾ ਇੱਥੇ ਇਹ ਚਾਲੂ ਹੋਇਆ ਤੇ ਇੱਥੇ ਮੈਂ ਵੀ ਬੈਠਿਆ ਕਰਾਂਗਾ ਤੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਦਾ ਹੱਲ ਕਰਾਂਗੇ।
ਸਰ, ਭੋਗਪੁਰ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਦੇ ਕਈ ਜਿਹੜੇ ਹੈਗੇ ਆ ਕੌਂਸਲਰ ਸੀਗੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਕਿਉਂ, ਕਾਰਨ ਕੀ ਆ?
ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਆਪਣੇ ਆਪ ਨੂੰ ਕਹਿੰਦੇ ਸੀ ਜੀ ਸਰਦਾਰ ਭਗਤ ਸਿੰਘ ਜੀ ਤੋਂ ਬਾਅਦ ਐਸੀ ਉਹ ਕੋਈ ਦੇਸ਼ ਭਗਤ ਪੈਦਾ ਹੋਏ ਹੈ ਤੇ ਅਸੀਂ ਬਹੁਤ ਸਾਫ਼ ਸੁਥਰਾ ਰਾਜ ਦੇਵਾਂਗੇ, ਅਸੀਂ ਨਾ ਵੀ ਆਈ ਪੀ ਬਣਾਂਗੇ, ਨਾ ਅਸੀਂ ਕਿਸੇ ਤਰ੍ਹਾਂ ਦੇ ਗਲਤ ਤਰੀਕੇ ਦੇ ਨਾਲ ਸਰਕਾਰਾਂ ਜਾਂ ਕਮੇਟੀਆਂ ਬਣਾਵਾਂਗੇ। ਲੇਕਿਨ ਅੱਜ ਇਹਨਾਂ ਨੇ ਸਾਰੇ ਅਸੂਲ ਛਿੱਕੇ ਟੰਗ ਤੇ ਹੈ। ਲਾਲਚ ਔਰ ਦਬਾਅ ਦੇ ਨਾਲ ਐਮਸੀਆਂ ਨੂੰ ਨਾਲ ਰਲਾਉਂਦੇ ਹੈ। ਇਹ ਆਪ ਜਿੱਤ ਨਹੀਂ ਸਕੇ, ਲੇਕਿਨ ਹੁਣ ਜਿਹੜਾ ਇਲੈਕਸ਼ਨ ਹੈ ਉਹਨੂੰ ਸਰਕਾਰ ਸਰਕਾਰੀ ਤੰਤਰ ਦੇ ਨਾਲ ਦਬਾ ਕੇ ਆਪਣੇ ਜਿਹੜੇ ਮੈਂਬਰ ਨੂੰ ਪ੍ਰਧਾਨ ਬਣਾ ਰਹੀ ਹੈ, ਜਿਹੜਾ ਕਿ ਲੋਕ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਬਖਸ਼ਣਗੇ ਨਹੀਂ। ਇਹ ਕਹਿੰਦੇ ਸੀ ਜੀ ਦੂਜੀਆਂ ਪਾਰਟੀਆਂ ਵਰਗੇ ਨਹੀਂ ਹੈ, ਅਸੀਂ ਤਾਂ ਆਪਣੇ ਆਪ ਇੱਕ ਚੰਗਾ ਪ੍ਰਸ਼ਾਸਨ ਦੇਵਾਂਗੇ। ਉਸ ਗੱਲਾਂ ਤੋਂ ਸਾਰਿਆਂ ਤੋਂ ਭੱਜ ਗਈ ਹੈ। ਅੱਜ ਕਰਪਸ਼ਨ ਦਾ ਬੋਲਬਾਲਾ ਹੈ, ਅੱਜ ਨਸ਼ਿਆਂ ਦਾ ਬੋਲਬਾਲਾ ਹੈ, ਬੇਅਦਬੀਆਂ ਦੇ ਹੱਲ ਕੋਈ ਨਹੀਂ ਹੋਇਆ। ਕਿਸੇ ਗੱਲ ਦੀ ਇਹਨਾਂ ਤੋਂ ਆਸ ਨਹੀਂ ਰਹੀ ਤੇ ਨਾ ਹੀ ਇਹਨਾਂ ਨੇ ਕੋਈ ਹੱਲ ਕੀਤਾ। ਇਹ ਜਿਹੜੀ ਸਰਕਾਰ ਹੈ, ਇਹ ਤਾਂ ਬਸ ਇਹ ਹੈ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਅੱਗੇ ਰਾਜ ਕਰਨ ਦੀ ਕੋਸ਼ਿਸ਼ ਕਰਦੇ, ਲੇਕਿਨ ਲੋਕ ਹੁਣ ਇਹਨਾਂ ਦੀਆਂ ਗੱਲਾਂ 'ਚ ਆ ਕੇ ਬੇਵਕੂਫ ਬਣਨਗੇ।
ਸਰ, ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ ਜੀ ਤੇ ਪੰਜਾਬ ਦੀ ਜਿਹੜੀ ਜਵਾਨੀ ਖਤਰੇ 'ਚ ਹੈ।
ਇਹ ਜਿਹੜੀ ਤੁਸੀਂ ਗੱਲ ਕੀਤੀ ਹੈ, ਬਿਲਕੁਲ ਪਤੇ ਦੀ ਗੱਲ ਕੀਤੀ ਹੈ, ਲੇਕਿਨ ਜਦ ਲੋਕਾਂ ਦੀ ਹਨੇਰੀ ਆਉਂਦੀ ਹੈ ਤਾਂ ਕੋਈ ਕੁਛ ਨਹੀਂ ਕਰ ਸਕਦਾ। ਇਹ ਸੰਵਿਧਾਨ ਕਿਸੇ ਤਰ੍ਹਾਂ ਵੀ ਬਦਲ ਨਹੀਂ ਸਕਣਗੇ ਬੀਜੇਪੀ ਵਾਲੇ, ਨਾ ਹੀ ਅਸੀਂ ਇਹਨਾਂ ਨੂੰ ਬਦਲਣ ਦੇਣਗੇ। ਆਮ ਆਦਮੀ ਪਾਰਟੀ ਜਿਹਨੇ ਵਾਅਦੇ ਕਰਕੇ ਕਿ ਅਸੀਂ ਨਸ਼ੇ ਖਤਮ ਕਰਾਂਗੇ, ਹਰ ਤਰ੍ਹਾਂ ਦੇ ਲਾਰੇ ਦਿੱਤੇ ਸੀ, ਅੱਜ ਇਹਨਾਂ ਦੇ ਲੀਡਰ ਆਪ ਨਸ਼ੇ ਵੇਚਣ ਵਾਲਿਆਂ ਨੂੰ ਸ਼ਹਿ ਦਿੰਦੇ ਆ ਤੇ ਆਪ ਨਸ਼ੇ ਵੇਚਦੇ ਆ। ਆਪ ਇਹ ਖੁਦ ਨਸ਼ਈ ਆ ਬੰਦੇ, ਇਹਨਾਂ ਤੋਂ ਆਸ ਹੀ ਕੋਈ ਨਹੀਂ ਹੈ ਪੰਜਾਬ ਨੂੰ।
ਸਰ, ਸ਼ਾਹਕੋਟ ਦੇ ਵਿੱਚ ਵੀ ਹਜੇ ਤੱਕ ਜਿਹੜਾ ਹੈਗਾ ਆ ਆਪਣੇ ਪ੍ਰਧਾਨ ਨਹੀਂ ਬਣਨ ਦਿੱਤਾ ਗਿਆ, ਕਿਸ ਤਰ੍ਹਾਂ ਦੇ?
ਉੱਥੇ ਵੀ ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਜੀ ਕਿਸੇ ਤਰ੍ਹਾਂ ਇਲੈਕਸ਼ਨ ਲੁੱਟ ਲਈ ਜਾਵੇ। ਸ਼ਾਹਕੋਟ ਦੇ ਵਿੱਚ ਵੀ ਇਹ ਲਾਲਚ ਔਰ ਦਬਾਅ ਐਮਸੀਆਂ ਤੇ ਪਾ ਰਹੇ ਹੈ ਤੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ।
ਸਾਰੇ ਕਾਂਗਰਸ ਦਾ ਪਹਿਲਾ ਦਿਨ ਇਕੱਠ ਆ,
ਕਾਂਗਰਸ ਨਕੋਦਰ ਦੇ ਵਿੱਚ ਬਹੁਤ ਤਕੜੀ ਹੈ। ਨਵ- ਨਵਜੋਤ ਸਿੰਘ ਦਹੀਆ ਜੀ, ਡਾਕਟਰ ਸਾਹਿਬ, ਜਿਹੜੇ ਕਿ ਇੱਥੇ ਇੰਚਾਰਜ ਹੈ ਕਾਂਗਰਸ ਪਾਰਟੀ ਦੇ, ਉਹ ਦਿਨ ਰਾਤ ਲੱਗੇ ਹੋਏ ਲੋਕਾਂ ਦੇ ਵਿੱਚ ਤੇ ਹਰ ਟਾਈਮ ਲੋਕਾਂ ਦੇ ਵਿੱਚ ਰਹਿੰਦੇ ਹੈ। ਲੋਕਾਂ ਵੱਲੋਂ ਬੜਾ ਭਾਰੀ ਉਤਸ਼ਾਹ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਪਾਰਲੀਮੈਂਟ ਦੇ ਵਿੱਚ ਨਕੋਦਰ ਹਲਕਾ ਕਾਂਗਰਸ ਜਿੱਤੀ ਹੈ, ਜਿਹਦੀ ਕਿ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਅੱਜ ਵੀ ਜਿਹੜਾ ਹੈਗਾ ਕਿਸਾਨ ਜਿਹੜਾ ਹੈਗਾ ਸੜਕਾਂ ਤੇ ਹੈਗਾ ਵਾ। ਜੇਕਰ ਗੱਲ ਕਰੀਏ, ਟਰੈਕਟਰ ਮਾਰਚ ਵੀ ਅੱਜ ਕੱਢੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਕਿਸਾਨਾਂ ਨੂੰ ਡੋਬ ਰਹੇ ਹੈ, ਕਿਸਾਨਾਂ ਦੇ ਵੈਰੀ ਬਣੇ ਹੋਏ ਆ ਤੇ ਹਰ ਹਾਲਤ ਕਿਸਾਨੀ ਨੂੰ ਪੰਜਾਬ ਦੇ ਵਿੱਚ ਉਜਾੜਨਾ ਚਾਹੁੰਦੇ ਹੈ। ਲੇਕਿਨ ਕਿਸਾਨ ਤਕੜੇ ਹੈ। ਕਿਸਾਨਾਂ ਨੇ ਅੱਜ ਵੀ ਪ੍ਰੋਟੈਸਟ ਕੀਤਾ, ਅਸੀਂ ਕਿਸਾਨਾਂ ਦੇ ਨਾਲ ਹੈ। ਮੈਂ ਜਿਹੜੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਐਗਰੀਕਲਚਰ, ਖੇਤੀਬਾੜੀ, ਐਨੀਮਲ ਹਸਬੈਂਡਰੀ ਦਾ ਚੇਅਰਮੈਨ ਆ, ਉਹਦੇ ਵੱਲੋਂ ਅਸੀਂ ਤੀਹ ਮੈਂਬਰਾਂ ਵੱਲੋਂ, ਪਾਰਲੀਮੈਂਟ ਦੇ ਐਮਪੀਆਂ ਵੱਲੋਂ ਰਿਕਮੈਂਡ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਜਿਹੜੀ ਆ ਉਹ ਗਰੰਟੀ ਦਿੱਤੀ ਜਾਵੇ ਔਰ ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ। ਇਹ ਜਿਹੜੀ ਸਰਕਾਰ ਇਹਨਾਂ ਨਾਲ ਧੱਕਾ ਕਰ ਰਹੀ ਹੈ, ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ ਸਰਕਾਰ ਨੂੰ।
ਸਰ, ਜਗਜੀਤ ਸਿੰਘ ਡੱਲੇਵਾਲ ਹਜੇ ਵੀ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਕਿਸ ਤਰ੍ਹਾਂ ਦੇਖੋਗੇ?
ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦਾ ਕਿ ਕਿਸਾਨ ਮਰਨ, ਕਿਸਾਨ ਬਰਬਾਦ ਹੋਣ, ਇਹਦੇ ਨਾਲ ਸਰਕਾਰ ਨੂੰ ਜੂੰ ਨਹੀਂ ਸਰਕਦੀ ਇਹਨਾਂ ਦੇ ਸਿਰ 'ਚ, ਨਾ ਆਮ ਆਦਮੀ ਪਾਰਟੀ ਵਾਲਿਆਂ ਦੇ, ਨਾ ਬੀਜੇਪੀ ਵਾਲਿਆਂ ਦੇ। ਇਸ ਕਰਕੇ ਤੁਸੀਂ ਨਿਰਧੜਕ ਲੀਡਰ ਹੋ, ਆਪਣੀ ਸਿਹਤ ਨਾ ਗੁਆਓ, ਇਹ ਅਨਸ਼ਨ ਛੱਡ ਕੇ ਹੋਰ ਰੂਪ ਦੇ ਵਿੱਚ ਸੰਘਰਸ਼ ਸ਼ੁਰੂ ਕਰੋ।
ਸਤਾਈ ਦੇ ਵਿੱਚ ਕਾਂਗਰਸ ਕਿਸ ਤਰ੍ਹਾਂ ਰਹੇਗੀ?
ਸਰ ਸ਼ੰਕਰ ਸਰ ਸ਼ੰਕਰ ਦਾ ਜਿਹੜਾ ਗੰਦੇ ਨਾਲੇ ਦਾ ਪਾਣੀ ਆ, ਉਹ ਢੀਰੀ ਵਾਲੀ ਸੜਕ ਦੇ ਵਿੱਚ ਆ ਗਿਆ, ਜਿਹਦੇ ਕਰਕੇ ਲੋਕ ਬਹੁਤ ਪਰੇਸ਼ਾਨ ਆ।
ਅੱਛਾ, ਹੁਣ ਬਾਕੀ ਬਾਅਦ ਚ ਗੱਲ ਕਾਫੀ ਹੋ ਗਿਆ, Thank.
ਪਰ ਮੌਕੇ ਵੀ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਹੈਗਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਅਹ, ਕਿਉਂਕਿ ਹੁਣ ਪਿਛਲੇ ਚਾਰ ਸਾਲ ਤੋਂ ਤਕਰੀਬਨ ਮੈਂ ਇਲਾਕੇ ਦੇ ਵਿੱਚ ਸੇਵਾ ਕਰ ਰਿਹਾ ਔਰ ਮੈਂ ਇਸ ਚੀਜ਼ ਦੀ ਕਮੀ ਮਹਿਸੂਸ ਕਰ ਰਿਹਾ ਸੀ, ਕਿਉਂਕਿ ਜਦੋਂ ਕਿਸੇ ਵਰਕਰ ਤੇ ਭੀੜ ਪੈਂਦੀ ਹੈ, ਉਹਨੂੰ ਕੁਝ ਨਹੀਂ ਦਿਖਦਾ, ਤੇ ਉਹਦੇ ਲਈ, ਉਹਦੀ ਸਹੂਲਤ ਲਈ ਅਸੀਂ ਇੱਥੇ ਦਫ਼ਤਰ ਖੋਲ੍ਹਿਆ ਔਰ ਅਸੀਂ ਵਰਕਿੰਗ ਡੇਜ਼ ਦੇ ਵਿੱਚ ਇੱਥੇ ਦਸ ਤੋਂ ਪੰਜ ਅ, ਕੋਈ ਨਾ ਕੋਈ ਮੌਜੂਦ ਹੋਇਆ ਕਰੇਗਾ ਤੇ ਉੱਦਾਂ ਵੀ ਚੌਵੀ ਆਵਰਸ ਇੱਥੇ ਇੱਕ ਰਜਿਸਟਰ ਤੇ ਟੈਲੀਫੋਨ ਦੀ ਫੈਸਿਲਿਟੀ ਹੈ। ਉਹਦੇ ਤੋਂ ਬਿਨਾਂ ਅਸੀਂ ਇੱਥੇ ਟਾਈਪਿਸਟ, ਕੋਈ ਕਿਸੇ ਨੇ ਕੋਈ ਛੋਟੀ ਮੋਟੀ ਅਰਜ਼ੀ ਟਾਈਪ ਕਰਾਉਣੀ ਹੈ, ਕਿਸੇ ਦਾ ਕੋਈ ਜਿਹੜਾ ਕੰਮ ਰੂਟੀਨ ਕੰਮ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਕਾਂਗਰਸ ਪਾਰਟੀ ਨਾਲ ਸਾਡੇ ਜੁੜੇ ਹੋਏ ਲੀਡਰ ਔਰ ਵਰਕਰ ਸਾਹਿਬਾਨ ਹੈ, ਉਹ ਅ, ਕੁਦਰਤੀ ਕੁਛ ਇੱਦਾਂ ਦਾ ਦਰਿਆ ਦਾ ਇਲਾਕਾ ਹੋਣ ਕਰਕੇ, ਕੁਛ ਹੋਣ ਕਰਕੇ ਉਹ ਵਿੱਦਿਆ 'ਚ ਪਿਛੜ ਗਏ ਔਰ ਉਹ ਛੋਟੇ ਛੋਟੇ ਕੰਮਾਂ ਲਈ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿੱਦਾਂ ਹੋਵੇ। ਸੋ ਅਸੀਂ ਇੱਥੋਂ ਉਹਨਾਂ ਲਈ ਇੱਕ ਤਰ੍ਹਾਂ ਨਾਲ ਹੈਲਪ ਕਰਾਂਗੇ ਕਿ ਉਹਨਾਂ ਨੂੰ ਜੇ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ, ਇੱਥੋਂ ਕੰਮ ਚੱਲੇ।
ਸਰ, ਹਲ- ਹਲਕੇ ਦੇ ਵਿੱਚ ਕਾਂਗਰਸ ਨੂੰ ਤਕੜਾ ਕਰਨ ਲਈ ਕਿਹੜੇ ਉਪਰਾਲੇ ਕਰ ਰਹੇ ਹੋ ਨਵੇਂ?
ਕਾਂਗਰਸ ਤਕੜਾ ਕਰਨ ਦੀ ਲੋੜ ਹੀ ਨਹੀਂ। ਜਿਹੜੀ ਕਾਂਗਰਸ ਹੈ, ਇਹ ਜੱਦੀ ਪੁਸ਼ਤੀ ਕਾਂਗਰਸ ਦਾ ਘਰ ਹੈ। ਜੇ ਦੁਆਬੇ ਚੋਂ ਕਿਤੇ ਉਹ ਚੀਫ ਮਿਨਿਸਟਰ ਕਦੀ ਬਣਿਆ ਤਾਂ ਨਕੋਦਰ ਹਲਕੇ ਤੋਂ ਸਰਦਾਰ ਦਰਬਾਰਾ ਸਿੰਘ ਬਣੇ ਸੀਗੇ। ਸਾਡੇ ਜੇ ਸਪੀਕਰ ਬਣੇ ਤਾਂ ਸਰਦਾਰ ਦਰਬਾਰਾ ਸਿੰਘ, ਉਹ ਵੀ ਇਸ ਹਲਕੇ ਤੋਂ ਬਣੇ ਸੀਗੇ। ਸਰਦਾਰ ਉਮਰਾਓ ਸਿੰਘ ਪਹਿਲਾਂ ਮੰਤਰੀ, ਕਈ ਵਾਰੀ ਐਮਐਲਏ ਔਰ ਫਿਰ ਉਹ ਉੱਥੇ ਬਣੇ। ਔਰ ਸਾਡੇ ਸਰਦਾਰ ਅਮਰਜੀਤ ਸਿੰਘ ਸਮਰਾ ਜੀ, ਜਿਨ੍ਹਾਂ ਨੇ ਲਗਾਤਾਰ ਇੱਥੋਂ ਚਾਰ ਵਾਰੀ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ ਔਰ ਨੁਮਾਇੰਦਗੀ ਕੀਤੀ। ਇਸ ਹਲਕੇ 'ਚ ਕੰਮ ਕਰਨ ਦਾ ਇਸ ਕਰਕੇ ਅੱਛਾ ਲੱਗਦਾ ਹੈ ਕਿਉਂਕਿ ਕਿਸੇ ਦੀ ਪੱਗ ਨੂੰ ਦਾਗ ਨਹੀਂ ਹੈ। ਸਾਡੇ ਜਿੰਨੇ ਪੁਰਾਣੇ ਲੀਡਰ ਹੈ, ਕਦੀ ਕੋਈ ਉਂਗਲ ਉੱਚੀ ਕਰਕੇ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਇੱਥੇ ਕੋਈ ਕਰਪਸ਼ਨ ਦਾ, ਕੋਈ ਰੇਤਾ ਦਾ, ਕੋਈ ਥਾਣਿਆਂ ਦਾ, ਕੋਈ ਰਜਿਸਟਰੀ ਦਾ, ਜੋ ਅੱਜ ਕੱਲ੍ਹ ਦਾ ਚੱਲਣ ਬਣ ਗਿਆ, ਉਹ ਕਦੀ ਇਦਾਂ ਦਾ ਕੰਮ ਕੀਤਾ ਹੋਵੇ। ਔਰ ਮੈਂ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਨਵੀਂ ਹਲਕਾਬੰਦੀ ਹੋਈ, ਨੂਰ ਮਹਿਲ ਔਰ ਜਿਹੜਾ ਨਕੋਦਰ ਦਾ ਰਲੇਵਾਂ ਹੋਇਆ, ਉਹਦੇ ਕਰਕੇ ਕੁਝ ਵਰਕਰਾਂ ਦੇ ਵਿੱਚ ਕੋਈ ਸਮਝ ਨਹੀਂ ਆਉਂਦੀ ਸੀ ਵਰਕਰਾਂ ਨੂੰ ਕਿੱਦਾਂ ਕਰੀਏ, ਕਿੱਥੇ ਜਾਈਏ, ਕੀ ਹੋਊਗਾ। ਔਰ ਕੁਝ ਜਿਹੜੇ ਤਕੜੇ ਪਿੰਡ ਨਕੋਦਰ ਹਲਕੇ ਦੇ ਸੀ, ਜਿਵੇਂ ਜੰਡਿਆਲਾ, ਸਭਰਾਵਾਂ, ਉਹ ਜਿਹੜੇ ਆ ਉਹ ਕੈਂਟ ਹਲਕੇ ਦੇ ਵਿੱਚ ਪੈ ਗਏ। ਪਰ ਇਸ ਜਿਹੜਾ ਮੈਂ ਸਾਰਾ ਚਾਰ ਸਾਲਾਂ ਦੀ ਮਿਹਨਤ 'ਚ ਦੇਖਿਆ ਕਿ ਇੱਥੇ ਸਿਰਫ ਆਪਣੇ ਜਿਹੜੇ ਕਾਂਗਰਸੀ ਹੈ, ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣ ਦੀ ਲੋੜ ਹੈ ਕਿ ਅਸੀਂ ਪੱਖਪਾਤ ਤੋਂ ਬਿਨਾਂ ਜਿਹੜੀ ਹੈ ਸਿਆਸਤ ਕਰਾਂਗੇ। ਸਾਡਾ ਕੋਈ ਧੜਾ ਨਹੀਂ, ਸਾਡਾ ਇੱਕੋ ਹੀ ਧੜਾ ਹੈ, ਉਹ ਸੋਨੀਆ ਗਾਂਧੀ, ਖੜਗੇ ਤੇ ਰਾਹੁਲ ਗਾਂਧੀ ਜੀ ਹੈ। ਅਸੀਂ ਪੰਜੇ ਦੇ ਨਿਸ਼ਾਨ ਥੱਲੇ ਸਾਰੇ ਇੱਕ ਹੈ। ਸਾਰਿਆਂ ਦੇ ਵਿੱਚ ਇਹੀ ਗੱਲ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ।
ਸਰ, ਅੱਜ ਦਫ਼ਤਰ ਦੇ ਮੌਕੇ ਤੇ ਹੀ ਜਿਹੜਾ ਰੈਲੀ ਦਾ ਰੂਪ ਧਾਰ ਜਾਣਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਚਾਰ ਸਾਲਾਂ ਦੇ ਵਿੱਚ ਜੇ ਐਵਰੇਜ ਆਪਾਂ ਗੱਲ ਕਰੀਏ ਤੇ ਬਾਰਾਂ ਸੌ ਦਿਨ, ਜੇ ਉੱਪਰਲੇ ਕੁਛ ਮੈਂ ਦਿਨ ਆਪਣੇ ਲਈ ਵੀ ਲੈ ਲਏ ਹੁਣ, ਪੈਂਹਠ ਦਿਨ ਕਿਤੇ ਆਪਣੇ ਪਰਿਵਾਰ ਨੂੰ ਦੇਤੇ ਹੁਣ ਸਾਲ ਦੇ, ਤੇ ਬਾਰਾਂ ਸੌ ਦਿਨਾਂ ਦੇ ਵਿੱਚ ਤੁਸੀਂ ਮੈਨੂੰ ਅਕਸਰ ਪ੍ਰੋਗਰਾਮਾਂ ਤੇ ਮਿਲਦੇ ਰਹਿੰਦੇ ਹੋ। ਐਵਰੇਜ ਮੈਂ ਦਸ ਤੋਂ ਵੱਧ ਪ੍ਰੋਗਰਾਮ ਕਰਦਾ। ਮੈਂ ਚਾਰ ਹਜ਼ਾਰ ਘਰਾਂ ਦੇ ਵਿੱਚ ਤਕਰੀਬਨ ਤਕਰੀਬਨ ਇਹਨਾਂ ਦੇ ਦਿਨਾਂ ਦੇ ਵਿੱਚ ਜਿਹੜਾ ਮੈਂ ਜਾ ਕੇ ਆਇਆ, ਤੇ ਉਹ ਲੋਕ ਪਿਆਰ ਕਰਦੇ ਆ। ਜੇ ਉਹ ਮੈਂ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜਦਾ ਤੇ ਜਿੱਦਣ ਮੈਨੂੰ ਲੋੜ ਹੈ, ਉਹਨਾਂ ਨੇ ਵੀ ਮੇਰੇ ਨਾਲ ਖੜਨਾ, ਕਿਉਂਕਿ ਜਿਹੜੀ ਇਹ ਮੇਰੀ ਲੋੜ ਹੈ, ਪਰਸਨਲ ਲੋੜ ਨਹੀਂ ਹੈਗੀ। ਮੈਂ ਜੇ ਉਹਨਾਂ ਦੇ ਕੋਲ ਜਾਂਦਾ ਕੋਈ ਮੈਂ ਪਰਸਨਲ ਆਪਣੇ ਮਫਾਦ ਲਈ ਨਹੀਂ ਜਾਂਦਾ। ਮੈਂ ਪਾਰਟੀ ਨੂੰ ਮਜ਼ਬੂਤ ਕਰਨ ਲਈ, ਪਾਰਟੀ ਦੀ ਜਿਹੜੀ ਜਿਹੜੇ ਵਫਾਦਾਰ ਸਾਥੀ ਹੈ ਔਰ ਜਿਨ੍ਹਾਂ ਨੇ ਪਾਰਟੀ ਲਈ ਬਹੁਤ ਸਾਲ ਆਪਣੇ ਆਪ ਲਈ ਕੰਮ ਕੀਤਾ। ਮੇਰੇ ਕੋਲ ਇੱਥੇ ਸਰਦਾਰ ਜਸਪਾਲ ਸਿੰਘ ਗਦਰਾ ਜੀ ਹੁਣੇ ਗਏ ਆ, ਸਾਡੇ ਹਰਬੰਸ ਸਿੰਘ ਸੈਕਟਰੀ ਜੀ ਹੈ, ਭੋਡੇ ਤੋਂ ਸਾਡੇ ਗੁਰਬਚਨ ਸਿੰਘ ਹੈ। ਇਹ ਉਹ ਬੰਦੇ ਆ ਜਿਹੜੇ ਸਾਈਕਲਾਂ ਦੇ ਉੱਤੇ ਵੀ ਬਠਿੰਡੇ ਤੱਕ ਰੈਲੀਆਂ ਦੇ ਵਿੱਚ ਜਾਂਦੇ ਰਹੇ ਆ ਔਰ ਆਪਣੀ ਜਵਾਨੀ ਦੇ ਵਿੱਚ ਇਹ ਕੰਮ ਕਰਦੇ ਰਹੇ। ਜਦੋਂ ਇਹਨਾਂ ਘਰਾਂ ਜਾ ਕੇ ਕਿੱਦਾਂ ਕਾਂਗਰਸ ਨੂੰ ਇਹਨਾਂ ਨੇ ਖੜਾ ਕੀਤਾ, ਕਿਉਂਕਿ ਨੂਰਮਹਿਲ ਜਿਹੜਾ ਸੀ ਉਹ ਕਾਮਰੇਡਾਂ ਦਾ ਇਲਾਕਾ ਸੀ, ਔਰ ਕਿੱਦਾਂ ਕਾਂਗਰਸ ਨੇ ਸੰਘਰਸ਼ ਕਰਕੇ ਉੱਥੇ ਕਿੱਦਾਂ ਬੰਦ ਲਵਾਏ ਔਰ ਕਿੱਦਾਂ ਹੁਣ ਜਿਹੜੀ ਸਰਕਾਰ ਸੀ ਇਹਨਾਂ ਦੀਆਂ ਜ਼ਮੀਨਾਂ ਖੋਲ੍ਹਣ ਲੱਗੀ ਸੀ, ਕਾਂਗਰਸ ਪਾਰਟੀ ਦੇ ਇਹਨਾਂ ਲੀਡਰਾਂ ਨੇ ਸਾਡੇ ਸਹਿਯੋਗ ਨਾਲ ਔਰ ਸਾਡੇ ਸੀਨੀਅਰ ਲੀਡਰਾਂ ਦੇ ਖਹਿਰਾ ਸਾਹਿਬ ਔਰ ਰਾਜਾ ਵੜਿੰਗ ਦੇ ਸਹਿਯੋਗ ਨਾਲ ਉਹ ਜ਼ਮੀਨਾਂ ਦੇ ਅਸੀਂ ਕਬਜ਼ੇ ਨਹੀਂ ਹੋਣ ਦਿੱਤੇ, ਕਿਉਂਕਿ ਉਹ ਜਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਉਹ ਏਕੜ ਏਕੜ, ਦੋ ਦੋ ਏਕੜ ਜ਼ਮੀਨਾਂ ਜਿਨ੍ਹਾਂ ਦੇ ਉੱਤੇ ਲੋਕਾਂ ਦਾ ਘਰ ਚੱਲਦਾ।
ਸਰ।